ਵਲੌਗ ਚੱਲਦਾ। ਆਜਾ ਆਜਾ ਆਜਾ। ਅੱਜ ਗਾਇਸ ਤੁਹਾਡੇ ਨਾਲ ਈਵਨਿੰਗ ਵਾਲੀ ਰੂਟੀਨ ਚ ਸ਼ੇਅਰ ਕਰਨੀ ਆ। ਇੱਥੇ ਖੜ ਜੀ ਐ ਠੀਕ ਆ, ਐਵੇਂ ਠੀਕ ਆ, ਐਵੇਂ ਠੀਕ ਆ, ਐਵੇਂ ਠੀਕ ਆ, ਐਵੇਂ ਠੀਕ ਆ। ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੱਚੇ ਕਹਿੰਦੇ ਹੁੰਦੇ ਆ ਐ ਕਹੋ "Welcome to back my channel." ਮੈਂ ਕਿਹਾ ਨਾ ਭਾਈ, ਅਸੀਂ ਤਾਂ ਸਿੱਧੀ ਜੀ ਬੋਲੀ ਬੋਲਣੀ ਆ ਜਿਹੋ ਜੀ ਸਾਡੀ ਹੈਗੀ ਆ, ਨੋ ਮਿਲਾਵਟ। ਜੋ ਸਾਡੀ ਬੋਲੀ ਹੈਗੀ ਅਸੀਂ ਉਹੀ ਬੋਲਣੀ ਆ। ਅਸੀਂ ਬੋਲਣਾ ਹੈ। ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਆ ਤੁਹਾਡਾ ਮੇਰੇ ਵਲੌਗ 'ਚ ਤੇ ਤੁਸੀਂ ਦੇਖ ਪਾ ਰਹੇ ਹੋ JaswinderBhanguHomeVlog। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ Like ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਤੇ ਟਾਈਮ ਹੋ ਗਿਆ ਹੈ ਇਸ ਟਾਈਮ ਰਾਤ ਦੇ 8 ਵੱਜ ਰਹੇ ਆ ਔਰ ਮੈਂ ਤੁਹਾਨੂੰ ਦਿਖਾਉਣੀ ਆ, ਬਾਹਰ ਦੇ ਹਾਲ ਦਿਖਾਉਣੀ ਆ। ਗਾਇਸ, ਕੈਨੇਡਾ 'ਚ ਸਾਰਿਆਂ ਦੇ ਕੋਲ ਇੱਕ ਇੱਕ ਚਾਬੀ ਹੁੰਦੀ ਆ। ਘਰ 'ਚ ਜਿੰਨੇ ਵੀ ਮੈਂਬਰ ਆ, ਵੀ ਆਪਣਾ ਕੁੰਡਾ ਖੋਲੋ, ਅੰਦਰ ਆਓ, ਨੋ ਡਿਸਟਰਬ। ਕੋਈ ਕੁੰਡਾ ਖੋਲਣ ਦੀ ਟੈਨਸ਼ਨ ਨਹੀਂ। ਬਿਜ਼ੀ ਹੁੰਦੇ ਆ ਤਾਂ ਫਿਰ ਕੁੰਡੇ ਖੋਲਣ ਜੋਗੇ ਹੀ ਰਹੀ ਜਾਉਂਗੇ। ਜੁੱਤੀਆਂ ਕੱਢ ਲਈਆਂ ਪਰ ਜਾਂਦੇ ਆ, ਨਾਲੇ ਜਾਂਦੇ ਜਾਂਦੇ ਕੋਈ ਵਲੌਗ ਦਿਖ ਗਿਆ ਤਾਂ ਬਣਾ ਲਾਂਗੇ, ਨਹੀਂ ਆਪਾਂ ਗੱਲਾਂ ਮਾਰਦੇ ਜਾਈ ਜਾਵਾਂਗੇ, ਹਨਾ। ਸ਼ੂ ਵੀ ਦਿਖਾ ਦਿੰਨੀ ਕਿਹੜੇ ਪਾ ਰਹੀ, ਉਹੀ ਆ ਸੈਰ ਵਾਲੇ। ਬਹੁਤ ਵਧੀਆ ਸ਼ੂ ਆ ਮੇਰੇ, ਮੈਂ ਉੱਥੋਂ ਲਏ ਸੀ, ਅੰਬਾਲੇ ਤੋਂ ਲਏ ਸੀ ਆਹ। ਤੇ ਜੋ ਰੈਡੀ ਹੋ ਗਏ ਆਪਾਂ, ਚਾਬੀ ਨੂੰ ਵੀ ਆਪਾਂ ਵਿੱਚ ਪਾ ਲੈਂਦੇ ਹਾਂ, ਗਿਰ ਨਾ ਜਾਵੇ ਕਿਤੇ। ਉਹ ਪਾਗਲ, ਲਾਉਣਾ ਨੀ ਤਾਲਾ, ਪਾਗਲ ਆ ਨਾ, ਦਿਮਾਗ ਤਾਂ ਹੈ ਹੀ ਨਹੀਂ। ਲਓ ਜੀ, ਖੋਲਦੇ ਹਾਂ। ਓ ਮਾਈ ਗॉड, ਆਹ 8 ਵਜੇ ਵਾਲੇ ਹਾਲ ਆ। ਬੀਬੀ ਜਾਂਦੀ ਆ ਸਕੂਟਰ ਤੇ, ਕੀ ਬਾਤ ਆ। 8 ਵਜੇ ਵਾਲਾ ਹਾਲ ਦੱਸਦੀ ਆ ਪਹਿਲਾਂ ਤੁਹਾਨੂੰ ਮੈਂ, ਤੇ ਪਹਿਲਾਂ ਮੈਂ ਉਹ ਕਰ ਦਵਾਂ। ਹੁਣ ਪਾ ਲਈਏ ਜੇਬ 'ਚ ਚਾਬੀ। ਲੋ ਗਾਇਸ, ਪਹਿਲਾਂ ਆਹ ਲਗਾ ਲਓ। ਇਹਨਾਂ ਨੂੰ ਲਾਏ ਬਿਨਾਂ ਨਾ ਮੇਰੇ ਤੇ ਸੈਰ ਨਹੀਂ ਹੁੰਦੀ। ਇਹਨਾਂ ਨੂੰ ਇੱਕ ਮਿੰਟ ਲਾ ਕੇ ਵਾਕ ਥੋੜੀ ਜ਼ਿਆਦਾ ਹੋ ਜਾਂਦੀ ਆ ਗਾਇਜ਼। ਰਾਤ ਦੇ 8 ਵਜੇ ਦਾ ਹਾਲ ਦੇਖਿਓ, ਦੇਖਿਓ ਰਾਤ ਦੇ 8 ਤੇ ਵਲੌਗ ਬਣਾਉਣੀ ਹੁੰਦੀ ਕੰਸਟਰਕਸ਼ਨ ਦਾ, ਉਹ ਦਿਖਾਉਂਦੀ ਹਾਂ ਤੁਹਾਨੂੰ, ਉਹ ਸਾਹਮਣੇ ਹੀ ਆ ਬਸ। ਤੁਹਾਨੂੰ ਜਾਣਕਾਰੀ ਦਿੰਨੀ ਹੁੰਨੀ ਆ, ਕੰਸਟਰਕਸ਼ਨ ਦਾ ਕੰਮ ਬਿਲਕੁਲ ਅਲੱਗ ਤਰੀਕੇ ਨਾਲ ਹੁੰਦਾ ਇੱਥੇ। ਤੇ ਆਹ ਉਹ ਘਰ ਆ ਤੇ ਹੁਣ ਪਤਾ ਨਹੀਂ ਅੰਦਰ ਕੀ ਚੱਲਦਾ ਹੋਣਾ, ਇਨਸੂਲੇਸ਼ਨ ਵਗੈਰਾ ਵਗੈਰਾ ਤਾਂ ਲੱਗ ਚੁੱਕੀ ਹੋਣੀ ਆ, ਦੇਖਾਂਗੇ। ਤੇ ਹੁਣ ਸ਼ਾਮ ਦੇ 8 ਵੱਜ ਚੁੱਕੇ ਨੇ, 8:30 ਹੀ ਹੋ ਗਏ ਹੋਣੇ ਸ਼ਾਇਦ। ਔਰ ਸੂਰਜ ਹਲੇ ਬਹੁਤ ਪੂਰਾ ਆਪਣਾ ਜਾਣ ਦਾ ਨਾਮ ਨਹੀਂ ਲੈਂਦਾ। ਸੋ ਆਪਾਂ ਫਿਰ ਰੋਟੀ ਤੁਹਾਨੂੰ ਪਤਾ ਹੀ ਹੈ ਕਿ ਮੰਡੇ ਟੂ ਫਰਾਈਡੇ ਜਲਦੀ ਖਾ ਲੈਂਦੇ ਆ, ਡਿਨਰ ਦੀ ਗੱਲ ਕਰਦੀ ਆ ਸ਼ਾਮ ਦੇ ਦੀ, ਤੇ ਉਸ ਤੋਂ ਬਾਅਦ 7 ਵਜੇ ਰੋਟੀ ਖਾ ਲੈਂਦੇ ਆ। ਔਰ ਸ਼ਾਮ ਦਾ ਟਾਈਮ ਆ, ਇਹਨਾਂ ਟੀਵੀ ਵੀ ਬੰਦਾ ਕਿੰਨਾ ਦੇਖੀ ਜਾਊਗਾ ਨਾ, ਫੋਨ ਕਿੰਨਾ ਚਲਾਈ ਜਾਊਗਾ, ਤੇ ਹੈੱਡਫੋਨ ਲਾ ਕੇ ਆਪਣਾ ਮਿਊਜ਼ਿਕ ਲਗਾ ਕੇ ਆਪਾਂ ਵਾਟ ਜੀ ਪੂਰੀ ਕਰ ਲੈਣੀ ਆ। ਤੇ ਵੈਸੇ ਤਾਂ ਮੈਂ ਉੱਧਰ ਜਾਂਦੀ ਹੁੰਨੀ ਆ, ਦਿਖ ਰਹੀ ਹੈ ਨਾ ਬਿਲਡਿੰਗ ਸਾਹਮਣੇ, ਤੇ ਮੈਂ ਸੋਚਿਆ ਕਿ ਅੱਜ ਇੱਧਰਲਾ ਦੌਰ ਕਰ ਲਈਏ। ਉੱਧਰ ਅੱਜ ਸਵੇਰੇ ਜਾਏ ਸੀ, ਗੁਰਦੁਆਰਾ ਸਾਹਿਬ ਸਵੇਰੇ ਜਾਏ ਸੀ ਨਾ ਅੱਜ, ਤੇ ਤਾਂ ਹੀ ਕੈਪ ਜੀ ਰੱਖੀ ਹੋਈ ਆ, ਦੇਖੋ ਕਿਤੇ ਛਾਵਾਂ ਏ। ਪਰ ਹੁਣ ਤਾਂ ਰਾਤ ਹੋ, ਕਹਿਣ ਨੂੰ ਰਾਤ ਹੋ ਗਈ ਆ, ਰਾਤ ਵਾਲੇ ਹਾਲ ਨਹੀਂ ਹੈਗੇ। ਸੋ ਵਾਕ ਹੀ ਕਰਦੇ ਆ, ਹੋਰ ਕੀ ਕਰਦੇ ਆ। ਤੇ ਆ ਏ ਆਪਣਾ ਮੈਪਲ ਲੀਫ ਨਹੀਂ ਉਹਦੇ ਵਰਗਾ ਏ, ਮੈਪਲ ਲੀਫ ਹੋਰ ਆ ਜਿਹੜਾ ਹਲੇ ਗ੍ਰੀਨ ਕਲਰ ਦੇ ਆ, ਪਰ ਉਹਨਾਂ ਨੇ ਮੈਰੂਨ ਜੇ ਕਲਰ ਦੇ ਹੋ ਜਾਣੇ। ਸਿੱਧਾ ਚੱਲਦੇ ਆ, ਇੱਧਰ ਵੀ ਜਾ ਸਕਦੇ ਆ ਤੇ ਇੱਧਰ ਅਸੀਂ ਵਿਦ ਫੈਮਿਲੀ ਜਾਂਦੇ ਹੁੰਦੇ ਆ। ਸੜਕ ਟੱਪ ਲਈਏ। ਹਾਏ ਰੇ ਕੈਨੇਡਾ, ਓ ਮਾਈ ਗॉड, ਦੇਖ ਲੈ ਕੈਨੇਡਾ। ਕੈਨੇਡਾ ਦਾ ਖੂਬਸੂਰਤ ਬਹੁਤ ਹੈ, ਪਰ ਦੇਖੋ ਕਿੱਦਾਂ ਸਮੋਕ ਕਰਦੀ ਜਾ ਰਹੀ ਆ ਗੁੱਡੀ ਵਿਚਾਰੀ, ਮਾਪਿਆਂ ਦੀ ਧੀ ਪਤਾ ਨਹੀਂ ਕਿਹਦੀ ਹੈ। ਵਾਹਿਗੁਰੂ ਮਿਹਰ ਕਰੀ ਸੱਚੇ ਪਾਤਸ਼ਾਹ, ਬੱਚੇ ਤਾਂ ਸਭ ਦੇ ਰਾਜੀ ਰੱਖੋ, ਸਿੱਧੇ ਰਸਤੇ ਪਾ ਕੇ ਰੱਖਿਆ ਕਰੋ ਵਾਹਿਗੁਰੂ। ਹਾਏ ਹਾਏ, ਧੂੰਆਂ ਜਿਹਾ ਇੱਧਰ ਨੂੰ ਮੈਨੂੰ ਇਹ ਆਈ ਜਾਣਾ, ਮੈਂ ਤਾਂ ਗਲਤ ਰਸਤੇ 'ਚ ਆ ਗਈ। ਸਮੋਕ ਕਰਦੀ ਜਾ ਰਹੀ ਹੈ ਨਾ, ਪਤਾ ਨਹੀਂ ਕੌਣ ਆ ਹੁਣ, ਮੁਸ਼ਕ ਠਾਲਦੀ ਜਾ ਰਹੀ ਹੈ। ਹੁਣ ਮੈਂ ਕੀ ਕਰਾਂ, ਹੁਣ ਮੈਨੂੰ ਤਾਂ ਹੁਣ ਉੱਥੇ ਤੱਕ ਜਾਣਾ ਹੀ ਪੈਣਾ। ਬਾ ਮੇਰਾ ਸਿਰ ਦੁਖਣ ਲਾਏਂਗੀ। ਘਰ ਦੇਖ ਲਓ ਗਾਇਸ, ਸੋਹਣੇ ਸੋਹਣੇ ਪਿਆਰੇ ਪਿਆਰੇ ਬੰਗਲੇ ਆ ਜੀ। ਜਦ ਵਿਚਾਰੇ ਇਹ ਆਏ ਹੋਣੇ ਪੁਰਾਣੇ, ਇਹਨਾਂ ਨੇ ਵੀ ਸਟਰਗਲ ਕੀਤਾ ਹੀ ਹੈ। ਜ਼ੀਰੋ ਤੇ ਜ਼ਿੰਦਗੀ ਸ਼ੁਰੂ ਕਰਨੀ ਪੈਂਦੀ ਹੈ।
ਹੁਣ ਅੱਜ ਨਾ ਕੀ ਕਰਦੇ ਆ, ਫੁੱਲ ਦਿਖ ਗਏ, ਫੁੱਲਾਂ ਨੂੰ ਛੇੜੇ ਬਿਨਾਂ ਨਹੀਂ ਰਿਹਾ ਜਾਣਾ। ਫੁੱਲ ਦਿਖ ਗਏ ਕਿੰਨੇ ਸੋਹਣੇ। ਆਹਾ, ਖੁਸ਼ਬੂ, ਕਿਆ ਬਾਤ ਹੈ। ਖੁਸ਼ਬੂ ਤਾਂ ਹੈ ਨਹੀਂ, ਕਿਆ ਜ਼ਮਾਨਾ ਆ ਗਿਆ, ਫੁੱਲਾਂ 'ਚ ਖੁਸ਼ਬੂ ਨਹੀਂ ਹੈਗੀ। ਦੇਖ ਰਹੇ ਹੋ ਗਾਇਸ, ਫੁੱਲਾਂ 'ਚ ਖੁਸ਼ਬੂ ਨਹੀਂ ਹੈਗੀ। ਕੰਡੇ ਤਾਂ ਹੈਗੇ ਆ, ਗੁਲਾਬ ਸੀ ਪਿੰਕ ਕਲਰ ਦੇ, ਪਰ ਖੁਸ਼ਬੂ ਨਹੀਂ ਹੈਗੀ। ਕਲਯੁਗ ਹੈ ਕਲਯੁਗ। ਆ ਦੱਸਿਓ ਪਤਾ ਜਿਹਨੂੰ ਹੋਵੇ ਪਲੀਜ਼, ਆ ਕੀ ਆ ਮੈਨੂੰ ਨਹੀਂ ਪਤਾ। ਜੜੀ ਬੂਟੀਆਂ ਪਤਾ ਨਹੀਂ ਕੀ ਸੁਆ ਕੇ। ਇਹ ਤਾਂ ਨਾ ਜਮਾ ਨਹੀਂ ਸਫਾਈ ਕਰਦੇ ਆ, ਇੱਥੇ ਇੱਕ ਗੋਰਾ ਜਿਹਾ ਰਹਿੰਦਾ, ਜਮਾ ਨਹੀਂ ਸਫਾਈ ਕਰਦੇ। ਤੇ ਮੇਰਾ ਇਰਾਦਾ ਹੈਗਾ ਅੱਜ ਗਰਾਊਂਡ ਵੱਲ ਨੂੰ ਜਾਣ ਦਾ, ਤੇ ਗਰਾਊਂਡ 'ਚ ਜਾਣੇ ਨੂੰ ਆਪਾਂ ਨੂੰ ਸੜਕ ਕਰਨੀ ਆ ਕ੍ਰੋਸ। ਸਿੱਧਾ ਵੀ ਜਾ ਸਕਦੇ ਆ, ਸਿੱਧਾ ਵੀ ਟੂਰ ਹੋ ਸਕਦਾ ਇੱਧਰ, ਬਟ ਉੱਧਰ ਕਰੇ ਹੋ, ਇੱਧਰ ਜਾਂਦੇ ਹਾਂ ਅੱਜ ਆਪਾਂ। ਅੱਜ ਆਪਾਂ ਇਹ ਪਾਰਕ 'ਚ ਜਾਂਦੇ ਹਾਂ, ਬੱਚਿਆਂ ਵਾਲੀ ਪਾਰਕ 'ਚ। ਤੇ ਰੋਡ ਕ੍ਰੋਸ ਕਰਨਾ ਹੈ ਔਰ ਆਪਾਂ ਨੂੰ ਰੂਲ ਮੁਤਾਬਕ ਚੱਲਣਾ ਪੈਣਾ। ਵੇਟ ਭਰਾਵਾ, ਵੇਟ ਹੀ ਕਰਦੀ ਹਾਂ ਮੈਂ। ਤੇ ਮੇਰਾ ਨਿਸ਼ਾਨ ਨਹੀਂ ਆਇਆ ਹੈਗਾ, ਮੈਂ ਇੱਦਾਂ ਨਹੀਂ ਜਾਊਂਗੀ। ਅਸੀਂ ਬਹੁਤ ਪਿਆਰੇ ਬੀਬੇ ਬੱਚੇ ਹਾਂ, ਅਸੀਂ ਰੂਲ ਨਾਲ ਚੱਲਦੇ ਹਾਂ। ਤੇ ਬਹੁਤ ਬਿਜ਼ੀ ਰੋਡ ਆ ਇਹ। ਨਿਸ਼ਾਨ ਆ ਚੁੱਕਿਆ ਦਿਖ ਰਿਹਾ ਨਾ, ਤੇ ਹੁਣ ਆਪਾਂ ਕ੍ਰੋਸ ਕਰਨਾ। ਗੱਡੀ ਰੁਕੀ ਹੈ, ਗੱਡੀਆਂ ਨੇ ਸਾਰਿਆਂ ਨੇ ਰੁਕਣਾ। ਬਿਲਡਿੰਗ ਦੇਖ ਲਓ ਵੀ, ਡੈਲਟਾ ਬਿਲਡਿੰਗ। ਤੇ ਆਪਾਂ ਅੱਜ ਜਾ ਰਹੇ ਇੱਧਰ, ਤੇ ਹੁਣ ਮੈਨੂੰ ਜਾਣਾ ਹੈ ਉਧਰ, ਤੇ ਮੈਨੂੰ ਫੇਰ ਬਟਨ ਨੂੰ ਪੁਸ਼ ਕਰਨਾ ਪੈਣਾ ਹੈ। ਤੇ ਅੱਜ ਆਪਾਂ ਉਸੇ ਪਾਰਕ 'ਚ ਚੱਲਦੇ, ਬੱਚੇ ਖੇਲ ਰਹੇ ਆ, ਥੋੜਾ ਦਿਖਾ ਦਿੰਦੇ। ਪਤਾ ਨਹੀਂ ਹੁੰਦਾ ਵੀ ਜਦੋਂ ਆਪਾਂ ਘਰ ਤੋਂ ਚੱਲਦੇ ਹਾਂ ਵੀ ਅਸੀਂ ਵਲੌਗ ਕਿਹੜਾ ਬਣਾਉਣਾ ਵਾ। ਇਹ ਤਾਂ ਛੇਤੀ ਉਹ ਆ ਗਈ ਮੇਰੀ ਵਾਰੀ। ਆਹ ਦੇਖੋ ਗੱਡੀਆਂ ਇੰਨੀਆਂ ਰੁਕੀਆਂ, ਜਿਵੇਂ ਬਟਨ ਦੱਬਿਆ ਸੀ ਨਾ, ਰੁਕਣਾ ਪੈਂਦਾ ਹੈ। ਜੇ ਸਿੱਧਾ ਜਾਵਾਂਗੇ ਤਾਂ ਵੱਡਾ ਗਰਾਊਂਡ ਆ ਜਾਏਗਾ, ਤੇ ਇਹਦੀ ਐਂਟਰੈਂਸ ਹੈਗੀ ਆ ਇੱਧਰ ਵੱਲ ਨੂੰ। ਇਹ ਸਕੂਲ ਆ, ਸਕੂਲ ਦਾ ਗਰਾਊਂਡ ਆ। ਦੇਖ ਹੀ ਆਉਂਦੇ ਆ, ਤੁਹਾਨੂੰ ਵੀ ਦਿਖਾ ਦਿੰਦੇ ਆ। ਕਾਸ਼ ਸਾਡੇ ਇੰਡੀਆ 'ਚ ਵੀ ਇੰਨੀ ਗਰੀਨਰੀ ਹੁੰਦੀ, ਕਿਆ ਗੱਲ ਸੀ ਫਿਰ, ਹਨਾ। ਮੇਰਾ ਬਸ ਹੀ ਨਹੀਂ ਚੱਲਦਾ। ਸੂਰਯ ਦੇਵਤਾ ਜਾਓ ਹੁਣ, ਰਾਤ ਹੋ ਗਈ ਬਹੁਤ, 8:30 ਹੋਣੇ ਵਾਲੇ ਆ। ਕਾਹਤੇ ਤੰਗ ਕਰਿਆ ਕੈਨੇਡਾ ਵਾਲਿਆਂ ਨੂੰ।
Your mom's leaving you. ਸੋ ਦੋਸਤੋ, ਦੇਖ ਲਓ, ਇਹ ਛੋਟਾ ਜਿਹਾ ਗਾਰਡਨ ਹੈ ਤੇ ਬੱਚਿਆਂ ਵੱਲ ਚੱਲਦੇ ਜਿੱਧਰ ਬੱਚੇ ਖੇਡਦੇ ਆ। ਉਹ ਜਵਾਕ ਰੁੱਸ ਗਿਆ ਉੱਧਰ ਪਿੱਛੇ, ਉਹ ਕਹਿ ਰਹੀ, ਮੰਮੀ ਕਹਿ ਰਹੀ ਸੌਰੀ ਕਿ ਉਹ ਕਹਿੰਦਾ ਮੈਂ ਨਹੀਂ ਕਹਿੰਦਾ। ਹੁਣ ਦੇਖੋ ਇਹਨਾਂ ਦਾ ਕਿਆ। ਨਹੀਂ, ਸੌਰੀ ਤਾਂ ਮੈਨੂੰ ਲੱਗਦਾ ਹੋਈ ਓ ਨਹੀਂ।